ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਇਹਨਾਂ ਤਸਵੀਰਾਂ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਲਵੋ ਤੇ ਜੇਕਰ ਤੁਸੀਂ ਵੀ ਸੜਕਾਂ ਤੇ ਦੋ ਪਹੀਆ ਜਾਂ ਫਿਰ ਗੱਡੀ ਚਲਾਉਂਦੇ ਹੋ ਤਾਂ ਇਹ ਖਬਰ ਤੁਹਾਨੂੰ ਦੇਖਣੀ ਬੇਹੱਦ ਲਾਜ਼ਮੀ ਹੈ। ਇੱਕ ਪਾਸੇ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਸੜਕ ਤੇ ਕੋਈ ਲਾਲ ਲਾਈਟ ਹੋ ਜਾਂਦੀ ਹੈ ਤਾਂ ਅਸੀਂ ਅਕਸਰ ਆਪਣਾ ਵਾਹਨ ਰੋਕ ਲੈਂਦੇ ਹਾਂ, ਪਰ ਇੱਥੇ ਇੱਕ ਸ਼ਖਸ ਜਿਹੜਾ ਕਿ ਜਿਸ ਦੀ ਦਸਤਾਰ ਉਤਰੀ ਹੋਈ ਹੈ ਤੇ ਉਸ ਤੇ ਨੱਕ ਦੇ ਵਿੱਚੋਂ, ਨੱਕ ਦੇ ਕੋਲੋਂ ਖੂਨ ਵਗਦਾ ਪਿਆ ਏ। ਭਾਵੇਂ ਕਿ ਤਸਵੀਰਾਂ ਤੁਹਾਨੂੰ ਅਸੀਂ ਸਾਫ਼-ਸਾਫ਼ ਨਹੀਂ ਦਿਖਾਉਂਦੇ ਪਏ ਇੱਥੇ, ਪਰ ਇਲਜ਼ਾਮ ਇਹ ਲੱਗਦੇ ਪਏ ਹੈ ਕਿ ਪਹਿਲਾਂ ਤਾਂ ਕੁਝ ਨੌਜਵਾਨਾਂ ਨੇ ਗੱਡੀ ਹਿੱਟ ਕੀਤੀ, ਉਸ ਤੋਂ ਬਾਅਦ ਮੁਆਫੀ ਮੰਗੀ, ਪਰ ਉਸ ਤੋਂ ਬਾਅਦ ਅਜਿਹਾ ਕੀ ਹੋ ਜਾਂਦਾ ਹੈ ਕਿ ਹਾਲਾਤ ਇੱਥੋਂ ਤੱਕ ਪਹੁੰਚ ਜਾਂਦੇ ਹੈ। ਮੌਕੇ ਤੇ ਲੋਕਾਂ ਦਾ ਇਕੱਠ ਸੜਕ ਤੇ ਹੋਇਆ ਹੋਇਆ ਹੈ। ਇਹ ਤਸਵੀਰਾਂ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਨੋਵਲਟੀ ਚੌਂਕ ਤੇ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਲਾਈਟਾਂ ਤੇ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਕਾਰ ਚਾਲਕ ਨੇ ਕਿਹਾ ਕਿ ਅਸੀਂ ਜੰਮੂ ਤੋਂ amritsar ਆਏ ਹੋਏ ਸਨ, ਪਰ ਇੱਥੇ ਜੋ ਹਾਲਾਤ ਬਣੇ ਹੋਏ ਨੇ ਉਸ ਤੋਂ ਬਾਅਦ ਪਰਿਵਾਰ ਕਾਫੀ ਸਹਿਮ ਦੇ ਵਿੱਚ ਹੈ। ਭਾਵੇਂ ਕਿ ਦੂਸਰੇ ਪਾਸੇ ਜੇਕਰ ਦੂਸਰੇ ਕਾਰ ਚਾਲਕਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਗੱਡੀ ਦੇ ਵਿੱਚੋਂ ਬਾਹਰ ਹੋ ਹੋ ਕੇ ਇਹ ਕਹਿੰਦੇ ਪਏ ਸੀ ਕਿ ਇੱਥੇ ਸਾਡੇ ਨਾਲ ਹੱਥੋਂ ਪਾਈ ਹੋਈ ਹੈ, ਉਹ ਵੀ ਔਰਤਾਂ ਜਿਹੜੀਆਂ ਗੱਡੀ ਦੇ ਵਿੱਚ ਬੈਠੀਆਂ ਸਨ।
ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ, ਦੇਖੋ ਇਹਨਾਂ ਦੀ ਗੱਡੀ ਟੇਢੀ ਖੜੀ ਸੀ। ਫਿਰ ਉਸ ਤੋਂ ਬਾਅਦ
ਔਰ ਇਹ ਪੰਜ ਜਾਣੇ ਆ ਕੇ, ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ
ਮਾਰਿਆ, ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ, ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ, ਕਹਿੰਦਾ ਦੇਖ ਲਿਓ ਅਸੀਂ ਜੋ ਵੀ ਕਰਾਂਗੇ, ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ ਸਭ ਨੂੰ।
ਇਹ ਦੇਖੋ ਬੱਚਿਆਂ ਦਾ ਹਾਲ ਦੇਖੋ।
ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ, ਜਾਣ ਕੇ ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ ਵਧੀਆ ਕੰਮ ਕੀਤਾ।
ਕੀ ਪੱਗ ਵੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਸਭ ਦੀ ਪੱਗਾਂ ਉਤਾਰੀਏ ਇਹਨਾਂ ਨੇ, ਫੈਮਿਲੀ ਨੂੰ ਹੱਥ ਪਾਏ। ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਢਾ, ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਹੈਗਾ, ਨਾ ਇਹਨਾਂ ਦੇ ਨੰਬਰ ਹੈਗਾ ਗੱਡੀ ਤੇ। ਕਹਿੰਦੇ ਹੁਣੇ ਕਢਾਈਏ, ਹੁਣੇ ਕਢਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਹੁੰਦਾ ਹੈ, ਇਹਨਾਂ ਦੇ ਕੋਈ ਨੰਬਰ ਵੀ ਨਹੀਂ ਹੈਗਾ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਇੱਥੋਂ ਹੀ ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੇ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਜੇ ਜਨਾਨੀਆਂ ਚਪੇੜਾਂ ਮਾਰੇ ਸਾਡੇ ਛੋਟੇ ਭਰਾ ਦੇ। ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰਿਆ ਨੇ, ਅਸੀਂ ਭੱਜ ਕੇ ਆਏ ਆ।
ਮੇਰਾ ਨਾਮ ਏਐਸਸੀ ਲਖਵਿੰਦਰ ਸਿੰਘ ਹੈ ਜੀ। ਨਾਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ ਸੀ ਗੱਡੀਆਂ ਦੇ ਆਪਸ ਦੀ ਮਾੜੀ ਮੋਟੀ ਥੋੜੀ ਜਿਹੀ ਲੱਗ ਗਈ ਇੱਕ ਦੂਜੇ ਨਾਲ, ਤੇ ਦੋਵੇਂ ਪਾਰਟੀਆਂ ਦੋਵੇਂ ਗੱਡੀਆਂ ਵਾਲੇ ਸੀ ਤੇ ਦੋਵੇਂ ਆਪਸ ਵਿੱਚ ਝਗੜਨ ਡਏ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੀਆਂ ਸੀ, ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ ਐਸਐਚਓ ਤੇ ਬਣਾ ਕੇ ਨੌਲੇਜ ਤੇ ਸਿਵਲ ਲਾਈਨ ਥਾਣੇ ਦੋਵਾਂ ਲਿਆਂਦੇ, ਜੋ ਵੀ ਅਗਲੀ ਕਾਰਵਾਈ।
ਉਹ ਕਹਿੰਦੇ ਕੜੇ ਕੁੜੇ ਵੀ ਕਹਿੰਦੇ ਮਾਰੇ ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ।
ਪੱਗਾਂ ਵੀ ਉਤਾਰੀਆਂ ਗਈਆਂ ਉਹਨਾਂ ਦੀਆਂ?
ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ ਪਹਿਲੋਂ ਆਉਂਦਿਆਂ ਕੀ ਹੋ ਗਿਆ।
ਸ਼ਰਾਬ ਪੀਤੀ ਉਹਨਾਂ ਨੇ ਦੂਜੇ ਜਿਹਨੇ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਸਿਵਲ ਲਾਈਨ ਥਾਣੇ ਜੀ।
ਹੁਣ ਕਿੱਥੇ ਭੇਜ ਦਿੱਤਾ ਗਿਆ ਉਹਨਾਂ ਨੂੰ?